15 ਕਿਲੋ ਨਹੀਂ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਹਰਦੋਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ।
ਪਿੰਡ ਹਰਦੋ।
ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਇੱਕ ਸੂਈ ਤੇ ਇੱਕ ਗੱਭਣ ਤੁਹਾਨੂੰ ਦਿਖਾਵਾਂਗੇ। ਇੱਕ ਤਾਜ਼ੀ ਸੂਈ ਹੈ ਜਿਹੜੀ ਬਿਲਕੁਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ ਜੀ?
ਸਭ ਵਧੀਆ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਵੀਰ ਜੀ ਕਰੀ ਆਪਣਾ।
ਨਾਂ ਜੋਬਨਪ੍ਰੀਤ ਸਿੰਘ ਜੀ।
ਹਾਂਜੀ।
ਤੇ ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ, ਪਿੰਡ ਹਰਦੋਵਾਲ।
ਲਾਗੇ ਰਮਦਾਸ ਪੈ ਜਾਂਦਾ ਆਪਾਂ ਨੂੰ ਹਨਾ?
ਹਾਂਜੀ, ਲਾਗੇ ਰਮਦਾਸ ਪੈ ਜਾਂਦਾ ਜੀ।
ਤੇ ਫਤਿਹਗੜ੍ਹ ਚੂੜੀਆਂ ਵੀ ਲੱਗ ਗਈ ਹੈ।
ਹਾਂਜੀ, ਸੈਂਟਰ 'ਚ। ਆਪਣਾ
ਠੀਕ ਹੈ ਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
8437422925।
ਠੀਕ ਹੈ।
ਹਾਂਜੀ।
ਪਹਿਲਾਂ ਗੱਭਣ ਹੀ ਦਿਖਾ ਦਈਏ ਫਿਰ।
ਹਾਂਜੀ, ਪਹਿਲਾਂ ਗੱਭਣ ਦਿਖਾ ਦਿਓ।
ਪਹਿਲਾਂ ਗੱਭਣ ਦਿਖਾ ਦਈਏ, ਫਿਰ ਸੂਈ ਵਿਖਾਉਂਦੇ ਤੁਹਾਨੂੰ। ਹੈਗੀਆਂ ਦੋਵੇਂ ਕ੍ਰੋਸ 'ਚ, ਗਰਮੀ ਵਾਲੀਆਂ ਵਾਂ ਦੋਵੇਂ।
ਹਾਂਜੀ ਹਾਂਜੀ, ਗਰਮੀ ਵਾਲੀਆਂ ਵੈੜਾਂ ਬਹੁਤ ਚੰਗੀਆਂ ਨੇ।
ਕਿੰਨੇ ਕ ਦੁੱਧ ਵਾਲੀ ਜੇ ਵੀਰ ਜੀ ਆ?
ਵੀਰ ਜੀ, ਇਹ 18-19 ਕਿਲੋ ਚਵਾਈ ਜਾਊਗੀ ਰਮਾਨ ਨਾਲ, ਕ੍ਰੋਸ ਆ।
ਅੱਛਾ।
ਹਾਂਜੀ, ਚੰਗੀ ਜਾਤ ਵਾਲੀ ਵੈੜ ਜੀ, ਬਹੁਤ ਚੰਗੀ, ਠੰਡੀ ਸੀਲ ਬਹੁਤ ਜੀ।
ਤੇ ਕਿੰਨਾ ਕੁ ਲੈ ਜੂ ਟਾਈਮ ਅਜੇ?
ਦਿਨ 5-7 ਕੱਢ ਜੂਗੀ ਜੀ।
ਠੀਕ ਹੈ।
5-4 ਦਿਨ, ਹਾਂਜੀ, ਕੱਢਦੀ ਜੀ। ਆ ਵੇਖੋ, ਠੰਡੀ ਠੰਡੀ ਬਹੁਤ ਆ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹਾਂਜੀ।
ਤੋਰ ਦੋ। ਆਹ ਦੇਖ ਸਕਦੇ ਜੀ। ਠੀਕ ਹੈ ਵੀਰ ਜੀ, ਬੰਦ ਹੈ ਜੀ। 18-19 ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ।
ਥਣ ਥੁਣ ਬਹੁਤ ਵਧੀਆ ਲੱਗਾ ਜੀ।
ਬਾਕੀ ਹੈਗੀ ਵੀ ਕ੍ਰੋਸ 'ਚ ਆ, ਫੈਟ ਇਹਦੀ ਚੰਗੀ ਆਈ ਜਾਊਗੀ।
ਜੱਤ ਵਾਲੀ ਵੈੜ ਜੀ। ਦੂਜੇ ਸੂਏ ਸੂਣੀ ਜੀ ਅੱਜ ਕੱਲ੍ਹ।
ਦੂਸਰਾ ਸੂਆ ਵਾ ਜਿਹੜਾ ਇਹਨੇ ਸੂਣਾ ਕਹਿੰਦੇ, ਅਜੇ ਤਿਆਰ ਹੋਣਾ ਵਾ ਇਹਨੇ ਥੱਲੇ। ਤੇ ਥਣ ਵੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ।
ਬਹੁਤ ਚੰਗਾ ਲੱਗਾ ਜੀ।
ਆਹ ਦੇਖ ਸਕਦੇ ਜੀ। ਤੇ ਕਿੰਨਾ ਕੁ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਵੇਖ ਲਓ ਵੀਰ ਜੀ, ਜਿੰਨਾ ਕੁ ਚਾਹੀਦਾ।
ਜਾਇਜ਼ ਜਿਹਾ ਕਰ ਦਈਏ।
ਲੋਕੀ ਤਾਂ 60-60 ਵੀ ਮੰਗਦੇ, 65-65 ਵੀ ਮੰਗੀ ਜਾਂਦੇ।
ਹਾਂਜੀ,
ਆਪਾਂ ਮੁੱਲ 52,000 ਕਰ ਲਈਏ।
52,000 ਵਿੱਚੋਂ ਕਰ ਦੇਣਾ ਮਾਣ ਤਾਨ।
ਹਾਂਜੀ, 52। ਹਾਂਜੀ, ਕਰ ਦਾਂਗੇ ਜਿੰਨਾ।
ਠੀਕ, ਕਿੰਨਾ ਕਰ ਦੋਗੇ?
1000 ਛੱਡ ਦਈਏ।
ਠੀਕ ਹੈ, ਚਲੋ ਬਾਕੀ ਕੋਈ ਫੋਨ ਲਾਵੇ, ਮੌਕੇ ਤੇ ਮਾਣ ਤਾਨ ਹੋ ਜਾਊਗਾ ਹਨਾ।
ਹਾਂਜੀ ਹਾਂਜੀ, ਫੋਨ ਲਾਵੇ ਦੇ ਦਿਆਂਗੇ। ਹਾਂਜੀ, ਕਰ ਦਾਂਗੇ। ਵੱਛੀ ਬਹੁਤ ਚੰਗੀ ਜੀ, ਥਣ ਭਾਂਡੇ ਦੀ ਬਹੁਤ ਸਾਫ਼ ਜੀ, ਹੋਰ ਬਣੂਗੀ, ਬੜੀ ਬਾਨੀ ਵੱਛੀ, ਵੇਖੋ ਸਾਰੀ ਥਣ ਬੈਕ ਆਉਣ ਡਿਆ ਚੱਡਾ।
ਠੀਕ, ਬਾਕੀ ਅਜੇ ਥੱਲੇ ਚੰਗੀ ਤਿਆਰ ਹੋਣੀ ਆ ਥੱਲੇ। ਠੀਕ ਹੈ, ਪਛਾਣ ਹਵਾਨਾ ਚੰਗਾ ਤਿਆਰ ਕਰਨ ਦੀ।
ਹਾਂ,
ਬਾਕੀ ਕੋਈ ਵੀਰ ਇੱਥੇ ਆਣ ਕੇ ਆਪਣੀ ਵੇਖ ਕੇ ਪਸੰਦ ਕਰਕੇ ਖੜੇ, ਕਈ ਵਾਰੀ ਵੀਡੀਓ 'ਚ ਪ੍ਰੋਪਰ ਅੰਦਾਜ਼ਾ ਨਹੀਂ ਲੱਗ ਪਾਉਂਦਾ, ਇੱਥੇ ਆ ਕੇ ਵੇਖ ਕੇ ਖੜੇ ਕੋਈ ਵੀਰ। ਹੁਣ ਇੱਕ ਸੂਈ ਵੀ ਤੁਹਾਨੂੰ ਦਿਖਾ ਦਈਏ, ਤਾਜੀ ਸੂਈ ਆ। ਥਣ ਬੜਾ ਪਿਆਰਾ ਇਹਦੇ ਕੋਲ, ਆਹ ਦੇਖ ਸਕਦੇ ਜੇ। ਹਵਾਨੇ ਤੇ ਨਾੜਾਂ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਤੇ ਤਾਜ਼ਾ ਹੀ ਬੱਚਾ ਹੈ ਜਿਹੜਾ ਮਗਰ। ਕਿੰਨਾ ਚਿਰ ਹੋਇਆ ਵੀਰ ਜੀ ਇਹਨੂੰ ਸੂਈ ਨੂੰ?
ਇਹ ਵੀਰ ਜੀ ਕੱਲ ਦੀ ਸੂਈ ਜੀ।
ਅੱਛਾ, ਕੱਲ ਦੀ ਸੂਈ ਆ।
ਹਾਂਜੀ, ਕੱਲ ਦੀ ਸੂਈ ਜੀ।
ਕਿੰਨਾ ਕੁ ਇਹਦੇ ਕੋਲ ਮੌਕੇ ਤੇ ਬੋਲਾ ਤਿਆਰ?
ਤਿੰਨ ਚਵਾਈਆਂ ਹੋਈਆਂ ਵੀਰ ਜੀ ਦੀਆਂ।
ਅੱਛਾ,
ਹਾਂਜੀ, 16-17 ਕਿਲੋ ਖੁੱਲਾ ਡੁੱਲਾ ਬੋਲਾ ਹੋਊਗਾ ਜੀ।
ਹੈਗਾ ਇੰਨਾ ਬੋਲਾ ਪੱਕਾ?
ਹਾਂਜੀ ਹਾਂਜੀ, ਇੰਨਾ ਪੱਕਾ ਹੈਗਾ, ਚੋ ਕੇ ਖੜੇ ਕੋਈ ਵੀਰ ਆਪਣੀ ਦੋ ਟਾਈਮ ਤਸੱਲੀ ਕਰਕੇ।
ਕਿੰਨਾ ਕੁ ਚਵਾਈ ਜਾਊਗੀ?
ਇਹ 20-22 ਲੀਟਰ ਚਵਾਈ ਜਾਊਗੀ ਜੀ।
ਅੱਛਾ,
ਹਾਂਜੀ, ਬਹੁਤ ਤੁਹਾਨੂੰ ਸੋਹਣੀ ਸਾਫ ਵੈੜ ਹੈ, ਦੁੱਧ ਵਾਲੀ ਵੈੜ ਜੇ।
ਠੀਕ ਹੈ ਜੀ।
ਥਣ ਥੁਣ ਵੇਖੋ ਕਿੱਡਾ ਵਧੀਆ, ਠੰਡੀ ਸੀਲ ਬੜੀ ਜਾਵੇ।
ਤੋਰੋ ਹਾਂ ਇੱਕ ਵਾਰੀ ਇਹਨੂੰ। ਬਾਕੀ ਹਵਾਨਾ ਗਾਂਹ ਨੂੰ ਜਿਹੜਾ ਚੰਗਾ ਵਾ ਇਹਦੇ ਕੋਲ ਤਿਆਰ।
ਹਾਂਜੀ, ਇਹ ਵੇਖੋ ਠੰਡੀ ਸੀਲ ਬਹੁਤ ਜੇ।
ਠੀਕ ਹੈ, ਜਿੱਧਰੋਂ ਮਰਜ਼ੀ ਪੈ ਜਾਓ।
ਆ ਵੇਖੋ, ਪਲਾਨ ਦੀ ਬਹਿ ਜਾਓ, ਪਲਾਨ ਦੀ ਬਹਿ ਜਾਓ, ਥਣ ਵੇਖੋ। ਹਾਂਜੀ, ਹਾਂ, ਦੋਵੇਂ ਪਾਸੇ ਕਰੋ।
ਠੀਕ ਹੈ, ਲਿਆ ਖੋਲੋ ਹਾਂ ਫਿਰ ਤੋਰ ਦਈਏ ਇੱਕ ਵਾਰੀ ਇਹਨਾਂ ਨੂੰ। ਆਹ ਦੇਖ ਸਕਦੇ ਜੀ, ਬਾਕੀ ਹਵਾਨਾ ਗਾਂਹ ਨੂੰ ਵੀ ਚੰਗਾ ਤੇ ਹਵਾਨਾ ਪਛਾਣ ਨੂੰ ਵੀ ਚੰਗਾ। ਇੱਕ ਵਾਰੀ ਲੈ ਜਾਓ ਤਾਂਹ ਨੂੰ ਤਾਰ ਦੋ ਵੀਰ ਜੀ, ਇੱਕ ਵਾਰੀ ਥੋੜੀ ਲੰਮੀ ਤੋਰ ਦਈਏ।
ਥਣ ਵੇਖੋ, ਥਣ ਬਹੁਤ ਵਧੀਆ ਲੱਗਾ ਜੀ।
ਬੰਦ ਵੀਰ ਜੀ।
ਦੂਜਾ ਸੂਆ ਵੈੜ ਸੂਈ ਜੀ ਵਿੱਚ।
ਦੂਸਰਾ ਸੂਆ ਜਿਹੜਾ ਇਹ ਸੂਈ ਆ,
ਹਾਂਜੀ।
ਦੋਵੇਂ ਜਿਹੜੀਆਂ ਦੂਸਰੇ ਸੂਏ ਹੀ ਆ। ਹਾਂ, ਦੇਖ ਸਕਦੇ ਜੀ, ਹੈਗੀਆਂ ਬਿਲਕੁਲ ਠੰਡੀਆਂ ਸੀਲ ਆ ਦੋਵੇਂ।
ਹਾਂਜੀ ਹਾਂਜੀ, ਠੰਡੀ ਠੰਡੀ ਆ, ਵੇਖੋ ਜਿਸ ਤਰ੍ਹਾਂ ਮਰਜ਼ੀ ਕੋਈ ਨਹੀਂ ਵੀ, ਠੰਡੀ ਸੀਲ ਬਹੁਤ।
ਤੇ ਵੀਰ ਜੀ ਫਿਰ ਕੀ ਮੁੱਲ ਰੱਖਣਾ ਆਪਾਂ ਇਹਦਾ?
ਵੇਖ ਲਓ ਵੀਰ ਜੀ, ਜਿੰਨਾ ਕੁ ਜਾਇਜ਼ ਕਰ ਲੈਨੇ ਆ ਜੀ।
ਜਾਇਜ਼ ਹੀ ਕਰ ਦਈਏ।
ਲੋਕ ਤੁਹਾਨੂੰ ਪਤਾ ਜਾਂ 65 65 70 70 ਹਜ਼ਾਰ ਮੰਗੀ ਜਾਂਦੇ, ਪਰ ਆਪਾਂ ਉਹ ਨਹੀਂ ਮੁੱਲ ਕਰਨਾ ਜੀ।
ਹਾਂਜੀ।
58,000 ਦੀ ਵੈੜ ਦੇ ਦਈਏ।
58,000 ਦੀ।
ਹਾਂਜੀ, 58,000 ਦੀ।
ਬਾਕੀ ਕਰ ਦੋਗੇ ਮੌਕੇ ਤੇ ਮਾਨਤਾਨ ਹੋਰ?
ਹਾਂਜੀ, ਮੌਕੇ ਤੇ ਮਾਨਤਾਨ ਕਰ ਦਾਂਗੇ। 20-22 ਲੀਟਰ ਦੁੱਧ ਚੋਊਗੀ ਵੀਰ ਜੀ, ਵਧੀਆ ਜੀ। ਹੁਣ 16 15 16 ਕਿਲੋ ਬੋਲਾ ਹੋਊਗਾ ਜੀ ਵੱਛੀ ਥੱਲੇ।
ਠੀਕ ਹੈ ਜੀ।
ਠੰਡੀ ਵੇਖੋ ਕਿੰਨੀ ਜੇ, ਬਹੁਤ ਠੰਡੀ ਸੀ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਚਵਾ ਬਹੁਤ ਵਧੀਆ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਨਹੀਂ ਬਸ ਵੀਰ ਜੀ, ਆਪਣੀ ਜਿਹੜੀ ਗੱਭਣ ਉਹ ਪਾਸ ਕਰ ਖੜੇ, ਜਿਹੜੀ ਸੂਈ ਉਹ ਚੋ ਚਵਾ ਖੜੇ, ਆਪਣੀ ਤਸੱਲੀ ਬਣਦੀ ਜੀ।
ਠੀਕ ਹੈ ਜੀ।
ਹਾਂਜੀ, ਜ਼ਿੰਮੇਵਾਰੀ ਬਣਦੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਵੇਖ ਕੇ ਪਸੰਦ ਕਰਕੇ ਖੜੇ, ਇੱਥੇ ਆਵੇ ਜਿਹੜਾ ਪ੍ਰੋਪਰ ਜਿਹੜਾ ਪਤਾ ਲੱਗ ਜਾਂਦਾ ਫਿਰ ਚੰਗੀ ਤਰ੍ਹਾਂ ਕੱਦ ਕਾਠ ਦਾ, ਥਣ ਹਵਾਨੇ ਦਾ, ਰੰਗ ਰੂਪ ਦਾ।
ਹਾਂਜੀ।
ਇੱਥੇ ਆ ਕੇ ਵੇਖ ਕੇ ਪਸੰਦ ਕਰਕੇ ਖੜਿਆ ਕਰੋ, ਕਿਉਂਕਿ ਪੈਸੇ ਤੁਸੀਂ ਖਰਚਣੇ ਆ, ਜ਼ਿੰਮੇਵਾਰੀ ਵੀ ਤੁਹਾਡੀ ਬਣਦੀ ਆ ਆਪਣੀ ਤਸੱਲੀ ਕਰਕੇ ਖੜਨ ਦੀ। ਕੋਈ ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਚੋਲੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।